ਤੇ ਜੀ ਦੇਖੋ ਹੁਣ ਇਹ ਹੁਣ ਮੌਸਮ ਨਾ ਚੇਂਜ ਹੋਣਾ ਸ਼ੁਰੂ ਹੋ ਗਿਆ, ਅੰਦਰ ਹੁਣ ਠੰਡਕ ਹੋਣੀ ਸ਼ੁਰੂ ਹੋ ਗਈ ਹੈ ਤੇ ਸਾਰੀ ਰਾਤ 'ਚ ਦੇਖੋ ਹੁਣ ਇਹ ਥੋੜਾ ਜੰਮ ਗਿਆ ਹੈ, ਕਿੰਨਾ ਦਾਣੇਦਾਰ ਹੈ। ਮੈਂ ਉਹ ਤੁਹਾਨੂੰ ਦਿਖਾਉਣ ਲੱਗੀ ਹਾਂ ਦੇਸੀ ਘਿਓ ਘਰ ਦਾ ਬਣਿਆ ਹੋਇਆ। ਫਿਰ ਤੁਸੀਂ ਉਸ ਤੋਂ ਬਾਅਦ ਪੂਰੀ recipe ਦੇਖਿਓ। ਆਹ ਦੇਖੋ ਜੀ, ਹੈ ਇਹ ਬਣ ਗਿਆ, ਦੇ ਕਿੰਨਾ ਸੋਹਣਾ ਕਲਰ ਯੈਲੋ ਔਰ ਐਨ ਦਾਣੇਦਾਰ ਹੈ। ਦੇਖੋ ਐਨ ਦਾਣੇਦਾਰ ਦੇਸੀ। ਜੇ ਬਾਜ਼ਾਰ ਦਾ ਵੀ ਤੁਸੀਂ ਦੇਸੀ ਘਿਓ ਲੈ ਰਹੇ ਹੋ ਜੋ ਦਾਣੇਦਾਰ ਨਹੀਂ ਹੈ ਨਾ, that means something is wrong, something is wrong, ਕੁਛ ਨਾ ਕੁਛ ਗੜਬੜ ਹੈ। ਤੇ ਇਦਾਂ ਦਾ ਦਾਣੇਦਾਰ ਹੋਣਾ ਚਾਹੀਦਾ ਦੇਸੀ ਘਿਓ। ਦੇਖ ਕਿੰਨਾ ਖੂਬਸੂਰਤ ਕਲਰ ਹੈ, ਪਰਫੈਕਟ, ਬਿਲਕੁਲ ਪਰਫੈਕਟ ਕਲਰ ਹੈ। ਇਸੀ ਸਟੇਜ ਤੇ ਜਿਹੜੀ ਮੈਂ ਤੁਹਾਨੂੰ ਸਟੇਜਸ ਦਿਖਾਈਆਂ ਹੈ ਨਾ, ਡਿਫਰੈਂਟ ਡਿਫਰੈਂਟ ਦਿਖਾਈਆਂ, ਫਾਈਨਲ ਸਟੇਜ ਕਿਹੜੀ ਹੈ, ਬਸ ਉਹੀ ਇੰਸਟਰਕਸ਼ਨ ਤੁਸੀਂ ਫੋਲੋ ਕਰਕੇ ਦੇਸੀ ਘਿਓ ਬਣਾਇਓ। ਤੇ ਜਿਹੜਾ ਉਹਦਾ ਬਚ ਜਾਂਦਾ ਹੈ ਰੈਸੀਡਿਊ, ਲੈਫਟ ਓਵਰ, ਛਿੱਡੀ ਜਿਹਨੂੰ ਪੰਜਾਬੀ 'ਚ ਕਹਿ ਦਿੰਦੇ, ਉਹ ਮੈਂ ਕਿਵੇਂ ਯੂਜ਼ ਕੀਤੀ ਹੈ, ਪੂਰੀ recipe ਦੇਖੋ। Thank you for your love and support. Welcome to Teji's Kitchen. Hello everyone. Thank you all for your love and support. ਤੁਹਾਡੀ ਮੈਨੂੰ ਇੰਨੀ ਸਪੋਰਟ ਮਿਲਦੀ ਹੈ, ਇੰਨਾ ਪਿਆਰ ਮਿਲਦਾ ਹੈ, ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਤੇ ਜਿਵੇਂ ਮੈਂ ਵਧ ਰਹੀ ਹਾਂ ਨਾ, ਪ੍ਰਮਾਤਮਾ ਤੁਹਾਨੂੰ ਵੀ ਇਦਾਂ ਹੀ ਵਧਾਏ, ਖੂਬ ਵਧੋ ਸਾਰੇ। ਜੇ ਮੈਂ ਨਾ ਵੀ ਵਧਾਂ ਤਾਂ ਵੀ ਤੁਸੀਂ ਖੂਬ ਵਧੋ, ਖਾਓ ਪੀਓ, ਆਪਣਾ ਖੁਸ਼ ਰਹੋ, ਜ਼ਿੰਦਗੀ 'ਚ ਅੱਗੇ ਵਧੋ। ਤੇ ਹੁਣ ਅੱਜ ਦੀ recipe ਸ਼ੁਰੂ ਕਰਨੀ ਹੈ ਮੈਂ। ਐਕਚੁਅਲੀ ਪਤਾ ਕੀ ਹੈ, ਮੇਰੇ ਕੋਲ ਨਾ ਬਹੁਤ ਲੋਕਾਂ ਨੇ ਮੈਨੂੰ ਟੈਕਸਟ ਕੀਤਾ ਕਿ ਤੁਹਾਡਾ ਦੇਸੀ ਘਿਓ ਬਹੁਤ ਵਧੀਆ ਹੁੰਦਾ, ਕਿ ਸਾਨੂੰ ਵੀ ਦੱਸੋ ਤੁਸੀਂ ਦੇਸੀ ਘਿਓ ਕਿਵੇਂ ਬਣਾਉਂਦੇ ਹੋ। ਤੇ ਮੈਂ ਕਿਹਾ ਠੀਕ ਹੈ ਜੀ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਮੈਨੂੰ ਬਹੁਤ ਟਾਈਮ ਤੋਂ ਪੁੱਛ ਰਹੇ ਸੀ, ਹੁਣ ਕਹਿ ਲਓ ਕਿ ਮੈਨੂੰ 6-7 ਮਹੀਨੇ ਹੋ ਗਏ, ਕਈਆਂ ਨੇ ਕਿਹਾ ਕਿ ਪਲੀਜ਼ ਕਦੋਂ ਸ਼ੇਅਰ ਕਰੋਗੇ, ਕਦੋਂ ਸ਼ੇਅਰ ਕਰੋਗੇ। ਤਾਂ ਮੈਂ ਅੱਜ ਫਾਈਨਲੀ ਆਪਣੀ ਦੇਸੀ ਘਿਓ ਦੀ recipe ਸ਼ੇਅਰ ਕਰ ਰਹੀ ਹਾਂ। ਤੇ ਦੇਸੀ ਘਿਓ ਹਮੇਸ਼ਾ ਸਾਡੇ ਨਾ ਹਮੇਸ਼ਾ ਘਰੇ ਬਣਦਾ, ਬਾਜ਼ਾਰ ਦੇ ਦੇਸੀ ਘਿਓ 'ਤੇ ਤਾਂ ਮੈਨੂੰ ਜਮਾ ਵਿਸ਼ਵਾਸ ਨਹੀਂ ਹੈਗਾ। ਤੇ ਕਿਉਂਕਿ ਸ਼ੁਰੂ ਤੋਂ ਹੀ ਦੇਖਿਆ ਆਪਣੀ ਮਦਰਸ ਨੂੰ, ਦਾਦੀਆਂ ਨੂੰ, ਹੈ ਨਾ, ਘਰੇ ਬਣਦਾ ਹੁੰਦਾ ਸੀ। ਜਦੋਂ ਅਸੀਂ ਸ਼ਹਿਰ ਰਹਿੰਦੇ ਹੁੰਦੇ ਸੀ, ਪਿੰਡ ਤੋਂ ਬਣ ਕੇ ਆ ਜਾਂਦਾ ਸੀ ਦੇਸੀ ਘਿਓ। ਤੇ ਮੈਂ ਯੂਜੂਅਲੀ 3 ਬਟਰ ਦਾ ਬਣਾਉਂਦੀ ਹਾਂ, ਕਿਉਂਕਿ ਜਿਹੜਾ ਮੇਰਾ ਦੇਸੀ ਘਿਓ ਵਾਲਾ ਪੋਟ ਹੈ ਨਾ, ਉਸ 'ਚ ਕਿਸ ਕਿਲੋ ਸਵਾ ਕਿਲੋ ਈਜ਼ੀਲੀ ਆ ਜਾਂਦਾ। ਤੋ ਮੈਂ ਤਿੰਨ ਇਹ ਇੱਕ ਇੱਕ ਪਾਊਂਡ ਦੀ ਜਿਹੜੀ ਬਟਰ ਬਾਰਸ ਹੈਗੀਆਂ, ਤੇ 100% ਪਿਓਰ ਬਟਰ ਮਿਲਦਾ ਸਟੋਰਸ 'ਤੇ, ਤੁਸੀਂ ਇਹ ਲੈ ਕੇ ਆਓ ਆਪਣੇ ਤੇ ਆਪਾਂ ਇਹਨਾਂ ਨੂੰ ਕਰ ਲੈਣਾ ਮੈਲਟ। ਮੈਂ ਤਿੰਨ ਹੋ ਗਿਆ ਆਪਣਾ, ਯਾਨੀ ਕਿ ਇਹ 3 ਉਹ ਕਿੰਨੇ ਪਾਊਂਡ ਹੈ, 1 ਪਾਊਂਡ, 3 ਪਾਊਂਡ। ਚਲੋ ਫਿਰ ਹੁਣ ਆਪਾਂ ਆਪਣੀ ਇੱਕ ਤਾਂ ਮੈਂ ਪਾ ਹੀ ਦਿੱਤੀ, ਦੋ ਰਹਿ ਗਈਆਂ, ਤੇ ਚਲੋ ਦੋ ਹੋ ਗਈਆਂ, ਇਹ ਤੀਜੀ ਵੀ ਖੋਲ ਦਿੰਦੇ ਆਪਾਂ। ਇਹ ਲਓ ਜੀ, ਤੇ ਥਰਡ ਵਾਲੀ ਵਿੱਚ ਨਹੀਂ ਆ ਰਹੀ, ਉੱਪਰ ਰੱਖ ਦੋ, ਮੈਲਟ ਹੀ ਹੋ ਜਾਣੀ ਹੈ ਬਸ। ਹੁਣ ਅਸੀਂ ਇਹਨੂੰ ਕਰਾਂਗੇ ਮੈਲਟ। ਤੇ ਹੁਣ ਦੇਖੀ ਜਾਓ, ਮੈਂ ਸਟੈਪ ਬਾय ਸਟੈਪ ਪੂਰਾ ਪ੍ਰੋਸੈਸ ਦਿਖਾਏਂਗੇ ਅਸੀਂ ਕਿ ਕਿਵੇਂ ਕਿਵੇਂ ਦੇਸੀ ਘਿਓ ਬਣ ਰਿਹਾ, ਇਹਦੀ ਡਿਫਰੈਂਟ ਸਟੇਜਿਸ ਦਿਖਾਵਾਂਗੀ ਕਿ ਤੁਸੀਂ ਫਿਰ ਉਹ ਦੇਖੀ ਜਾਇਓ। ਤੇ ਫਿਰ ਜਿਹੜਾ ਦੇਸੀ ਘਿਓ ਬਣਾ ਕੇ ਜਦੋਂ ਘਿਓ ਬਣ ਜਾਂਦਾ, ਜਿਹੜੇ ਨੀਚੇ ਜਿਹੜਾ ਰੈਸੀਡਿਊ ਹੁੰਦਾ, ਆਪਾਂ ਇੰਗਲਿਸ਼ ਰੈਸੀਡਿਊ ਕਹਿ ਰਹੇ ਨੇ, ਕੀ ਕਹਿੰਦੇ ਪੰਜਾਬੀ 'ਚ ਆਪਾਂ ਛਿੱਡੀ ਬੋਲ ਦਿੰਦੇ, ਜੋ ਵੀ ਨੀਚੇ ਲੈਫਟ ਓਵਰ ਹੁੰਦਾ, ਆਪਾਂ ਉਹ ਵੀ ਸੁੱਟਾਂਗੇ ਨਹੀਂ, ਉਹਦਾ ਵੀ ਕੁਛ ਨਾ ਕੁਛ ਬਣਾ ਕੇ ਖਾਏਂਗੇ। ਤਾਂ ਹੁਣ ਮੈਨੂੰ ਜੁਆਇਨ ਕਰੋ cooking ਸਟੇਸ਼ਨ ਤੇ। ਹੁਣ ਨਾ ਜਦੋਂ ਮੈਲਟ ਹੋ ਰਿਹਾ ਨਾ, ਹੁਣ ਮੈਂ ਇਹਨੂੰ ਹਾਈ ਫਲੇਮ ਤੇ ਕੀਤਾ ਹੋਇਆ, ਫਲੇਮ ਮੇਰੀ ਹਾਈ ਹੈ। ਤੇ ਜਦੋਂ ਪੂਰਾ ਮੈਲਟ ਹੋ ਜਾਣਾ ਨਾ ਬਟਰ, ਫਿਰ ਮੈਂ ਇਹਨੂੰ ਬਿਲਕੁਲ ਮੀਡੀਅਮ ਟੂ ਲੋ ਹੀਟ ਤੇ ਹੀ ਆਪਾਂ ਨੇ ਬਟਰ ਬਣਾਉਣਾ ਹੈ। ਹਾਈ ਹੀਟ ਤੇ ਬਟਰ ਮੈਂ ਕਦੇ ਨਹੀਂ ਬਣਾਉਂਦੀ। ਇਹ ਦੇਖੋ ਜੀ, ਹੁਣ ਨਾ ਆਲਮੋਸਟ ਮੈਲਟ ਹੋ ਗਿਆ ਤੇ ਹੁਣ ਆਪਾਂ ਨੇ ਸੇਕ ਕਰ ਦੇਣਾ ਲੋ ਹੀਟ, ਬਸ ਲੋ ਹੀਟ। ਐਂਡ ਮੈਂ ਬਲਕਿ ਛੋਟੇ ਵਾਲੇ ਮੇਰਾ ਜਿਹੜਾ ਚੁੱਲ੍ਹਾ ਨਾ, ਇਸ 'ਤੇ ਮੈਂ ਟਰਾਂਸਫਰ ਕਰ ਦੇਣਾ। ਇਹਦੀ ਬਿਲਕੁਲ ਲੋ ਹੀਟ ਹੈ, ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾ ਇੱਥੇ ਲਾ ਕੇ ਦਿਖਾ ਦਿੰਦੀ ਹਾਂ ਕਿੰਨੀ ਲੋ ਹੀਟ ਹੈ। ਸਭ ਤੋਂ ਲੋ ਹੀਟ ਵਾਲਾ ਜਿਹੜਾ ਤੁਹਾਡਾ ਚੁੱਲ੍ਹਾ ਉਸ 'ਤੇ ਮੈਂ ਟਰਾਂਸਫਰ ਕਰ ਦਿੰਦੀ ਹਾਂ ਤੇ ਇਹਨੂੰ ਕਰ ਦਿਓ ਬੰਦ। ਤੇ ਹੁਣ ਇਹ ਲੋ ਹੀਟ 'ਤੇ ਬਣੀ ਜਾਏਗਾ। ਇਸ ਨੂੰ ਬਲਕਿ ਇਹ ਵਾਲਾ ਚੁੱਲ੍ਹੇ ਨੂੰ ਮੈਂ ਇਸ ਤੋਂ ਵੀ ਮੈਂ ਥੋੜ੍ਹਾ ਜਿਹਾ ਘਟਾ ਦੇਣਾ, ਬਸ ਇਸ ਟੈਂਪਰੇਚਰ 'ਤੇ ਬੋਇਲ ਹੁੰਦਾ ਰਹੇਗਾ। ਤੇ ਮੈਂ ਤੁਹਾਨੂੰ ਡਿਫਰੈਂਟ ਸਟੇਜਿਸ ਦਿਖਾਉਂਗੀ ਤੇ ਤੁਸੀਂ ਬੇਫਿਕਰੇ ਹੋ ਕੇ ਆਪਣਾ ਤੁਸੀਂ ਟੀਵੀ ਦੇਖਣਾ, ਕੋਈ ਹੋਰ ਕੰਮ ਕਰਨਾ ਕਰ ਲਓ। ਜਿਵੇਂ ਬਸ ਇਹ ਹੈ ਕਿ ਹਮੇਸ਼ਾ ਜਦੋਂ ਤੁਸੀਂ ਘਿਓ ਬਣਾ ਰਹੇ ਹੋ ਨਾ, ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਨੂੰ ਹਿਲਾਉਂਦੇ ਰਹਿਣਾ ਬਹੁਤ ਜ਼ਰੂਰੀ ਹੈ। ਫਿਰ ਉਹ ਜਿਹੜਾ ਰੈਸੀਡਿਊ ਹੁੰਦਾ ਨਾ, ਉਹ ਪੂਰਾ ਐਨ ਵਧੀਆ ਜਿਹਾ ਜੰਮਦਾ ਨਹੀਂ ਹੈ ਨੀਚੇ ਸਾਈਡਾਂ 'ਤੇ। ਬਸ ਇੱਦਾਂ ਹਿਲਾ ਕੇ ਸੈਂਟਰ 'ਚ ਅੱਛੀ ਤਰ੍ਹਾਂ ਕੜਛੀ ਮਾਰ ਕੇ ਨਾਲ ਦੇਖੋ ਕਿਹੜੀ ਸਟੇਜ ਆ ਗਈ ਹੁਣ, ਕਿੰਨਾ ਸੋਹਣਾ ਬੋਇਲ ਹੋ ਰਿਹਾ ਇਹ। ਤੇ ਹਾਲੇ ਦੇਖੋ ਟਰਾਂਸਪੇਰੈਂਟ ਨਹੀਂ ਹੋਇਆ, ਨਹੀਂ ਹੋਇਆ ਨਾ। ਬਸ ਇੱਦਾਂ ਇਹਨੂੰ ਬੋਇਲ ਹੋਣ ਦਿਓ ਤੇ ਕੜਛੀ ਜ਼ਰੂਰ ਹਿਲਾਉਂਦੇ ਰਹੋ ਥੋੜ੍ਹੀ ਥੋੜ੍ਹੀ ਦੇਰ ਬਾਅਦ। ਹੁਣ ਜਿਹੜਾ ਘਿਓ ਦਾ ਲੈਫਟ ਓਵਰ ਬਚਣਾ, ਫਿਰ ਮੈਂ ਕਿਹਾ ਉਹਦੇ 'ਚ ਆਪਾਂ ਕੀ ਉਹਨੂੰ ਕਿਵੇਂ ਯੂਜ਼ ਕਰਦੀ ਹਾਂ ਮੈਂ, ਤਾਂ ਉਹ ਪ੍ਰੋਸੈਸ ਦੇਖ ਲਓ। ਮੈਂ ਥੋੜ੍ਹੇ ਸੇ ਵਾਲਨਟਸ ਲੈ ਰਹੀ ਹਾਂ, ਅਖਰੋਟ ਆਪਣੇ, ਇਹ ਬਰੀਕ ਬਰੀਕ ਚੌਪ ਕਰ ਲਓ ਇੱਦਾਂ ਕਰਕੇ ਬਸ। ਜੇ ਤੁਹਾਡੇ ਕੋਲ ਚੌਪਡ ਪਏ ਹੋਰ ਵੀ ਵਧੀਆ। ਤੇ ਨਾਲ ਇਹ ਥੋੜ੍ਹੇ ਕਾਜੂ ਹੈ, ਰੋਸਟਡ ਕਾਜੂ ਹੈ, ਤੇ ਇੱਦਾਂ ਹੀ ਮੈਂ ਲੈ ਕੇ ਆਈ ਸੀ ਸਟੋਰ ਤੋਂ, ਤੇ ਪਰ ਅਨਸੋਲਟਡ ਹੈ, ਇਸ 'ਚ ਸਾਲਟ ਨਹੀਂ ਹੈਗਾ, ਬਿਨਾਂ ਸਾਲਟਡ ਹੈ, ਅਨਸੋਲਟਡ। ਇੱਦਾਂ ਹੀ ਇਹਨੂੰ ਬਰੀਕ ਬਰੀਕ ਕੱਟ ਲੈਣੇ ਆ। ਤੇ ਨਾਲ ਹੈਗੇ ਹੈ ਆਪਣੇ ਥੋੜ੍ਹੇ ਜਿਹੇ ਲੈ ਲਓ ਬਦਾਮ, ਆਮੰਡਸ, ਇੱਦਾਂ ਹੀ ਇਹ ਬਰੀਕ ਬਰੀਕ ਚੌਪ ਕਰ ਲੈਂਦੇ ਆਪਾਂ। ਕੋਸ਼ਿਸ਼ ਕਰਿਆ ਕਰੋ ਦੇਸੀ ਘਿਓ ਘਰੇ ਬਣਾਇਆ ਕਰੋ। ਬਾਜ਼ਾਰ ਦੇ ਦੇਸੀ ਘਿਓ ਦਾ ਬਈ ਆਪਾਂ ਨੂੰ ਤਾਂ ਭਰੋਸਾ ਨਹੀਂ ਹੈਗਾ, ਹੋ ਸਕਦਾ ਪਿਓਰ ਵੀ ਹੋਏ। ਪਰ ਹਾਂ, ਇੱਕ ਗੱਲ ਜ਼ਰੂਰ ਹੈ ਨਾ, ਇੱਥੇ ਚਾਹੇ ਇੰਡੀਅਨ ਗਰੋਸਰੀ ਸਟੋਰ ਹੈ ਆਪਣੇ ਸਾਡੇ ਕੈਨੇਡਾ ਉਰੇ, I'm talking about GTA Toronto region, ਤੇ ਚਾਹੇ ਕੈਨੇਡੀਅਨ ਸਟੋਰ ਹੈ, ਹੁਣ ਦੇਸੀ ਘਿਓ ਲੌਕ 'ਚ ਰੱਖਿਆ ਜਾਂਦਾ। ਇਹ ਸਾਰੇ ਜੇ ਤੁਸੀਂ ਦੇਸੀ ਘਿਓ ਖਰੀਦਣਾ ਵੀ ਹੈ, ਪਹਿਲਾਂ ਕਸਟਮਰ ਸਰਵਿਸ 'ਤੇ ਜਾਓ, ਉਹਨਾਂ ਨੂੰ ਬੋਲੋ ਦੇਸੀ ਘਿਓ, ਫਿਰ ਉਹ ਤਾਲਾ ਖੋਲ੍ਹ ਕੇ ਫਿਰ ਤੁਹਾਨੂੰ ਦੇਸੀ ਘਿਓ ਦਾ ਡੱਬਾ ਮਿਲਦਾ। ਐਂ ਹੀ ਉਹ ਬੇਬੀ ਫਾਰਮੂਲਾ ਜਿਹੜਾ ਮਿਲਕ ਹੁੰਦਾ ਬੱਚਿਆਂ ਦਾ, ਦੁੱਧ ਦਾ ਜਿਹੜਾ ਡੱਬਾ ਹੁੰਦਾ ਬੇਬੀ ਫਾਰਮੂਲਾ, ਉਹ ਵੀ ਹੁਣ ਲੌਕ ਲਗਾ ਕੇ ਰੱਖ ਲੱਗੇ, ਕਿਉਂਕਿ ਹੋ ਸਕਦਾ ਚੋਰੀ ਹੁੰਦੀ ਹੋਏ, ਰੱਬ ਜਾਣੇ ਕੀ ਰੀਜ਼ਨਸ ਹੈ ਕਿ ਹੁਣ ਇਹ ਲੌਕ 'ਚ ਰੱਖਣ ਲੱਗ ਪਏ ਆ। ਕਿਉਂਕਿ ਦੇਸੀ ਘਿਓ ਜਿਹੜਾ ਹੈ ਹੁਣ ਬਹੁਤ ਸਾਰੇ ਜਿਹੜੇ ਗੋਰੇ ਰੈਸਟੋਰੈਂਟਸ ਹੈਗੇ ਨਾ ਵਾਈਟ, ਉਹਨਾਂ ਦੇ ਵੀ ਬਹੁਤ ਯੂਜ਼ ਕਰਦੇ। ਮੈਂ ਆਪ ਇੱਕ ਦੋ ਵੀਡੀਓਜ਼ ਦੇਖੀਆਂ, ਸਪੈਸ਼ਲੀ ਜਿਹੜਾ ਉਹਨਾਂ ਦਾ ਸੀ ਫੂਡ ਹੈ, ਲੌਬਸਟਰਸ ਵਗੈਰਾ ਹੋ ਗਿਆ, ਉਹ ਸਾਰਾ ਦੇਸੀ ਘਿਓ 'ਚ ਬਣਾਉਂਦੇ। ਹੁਣ ਦੇਸੀ ਘਿਓ is highly in demand ਤੇ ਤੁਸੀਂ ਵੀ ਜ਼ਰੂਰ ਆਪਣੀ ਡਾਈਟ 'ਚ ਐਡ ਕਰੋ। ਇਸ ਕਰਕੇ ਦੇਸੀ ਘਿਓ ਤੁਸੀਂ ਹਮੇਸ਼ਾ ਘਰੇ ਹੀ ਬਣਾਇਆ ਕਰੋ। ਦੇਸੀ ਘਿਓ ਥੋੜ੍ਹਾ ਖਾਓ, ਪਰ ਖਾਓ ਜ਼ਰੂਰ। ਆਪਣੀ ਜਿੰਨੀ ਵੀ ਤੁਹਾਡੀ ਤਰੀ ਵਾਲੀ ਸਬਜ਼ੀਆਂ ਨਾ, ਦੇਸੀ ਘਿਓ 'ਚ ਹੀ ਬਣਾਇਆ ਕਰੋ। ਇਹ ਦੇਖੋ ਜੀ, ਹੁਣ ਨਾ ਇਹ ਸਟੇਜ ਆਉਣ ਵਾਲੀ ਹੈ ਬਸ। ਇਹ ਇੱਕ ਇੱਕ ਜਗ੍ਹਾ ਇਕੱਠਾ ਹੋਣਾ ਸ਼ੁਰੂ ਹੋ ਗਿਆ ਜਿਹੜਾ ਲੈਫਟ ਓਵਰ ਹੁੰਦਾ ਹੈ, ਤੇ ਥੋੜ੍ਹਾ ਥੋੜ੍ਹਾ ਟਰਾਂਸਪੇਰੈਂਟ ਹੋਣਾ ਵੀ ਸ਼ੁਰੂ ਹੋ ਗਿਆ, ਪਰ ਪੂਰਾ ਟਰਾਂਸਪੇਰੈਂਟ ਨਹੀਂ ਹੋਇਆ ਹਲੇ, ਪੂਰਾ ਐਨ ਸ਼ੀਸ਼ੇ ਜਿਵੇਂ ਚਮਕਣਾ ਸ਼ੁਰੂ ਨਹੀਂ ਹੋਇਆ। ਬਸ ਫਿਰ ਆਪਾਂ ਇਹਨੂੰ ਬਸ ਹਿਲਾ ਕੇ ਰੱਖ ਦਾਂਗੇ। ਫਾਈਨਲ ਸਟੇਜ ਦੇਸੀ ਘਿਓ ਦੀ, ਇਹ ਬਿਲਕੁਲ ਅਲੱਗ ਹੋ ਗਿਆ, ਕਿਉਂਕਿ ਜਦੋਂ ਇਹ ਜਿਹੜਾ ਹੁਣ ਹਲਕਾ ਜਿਹਾ ਵਾਈਟ ਹੈ ਨਾ, ਇਹ ਥੋੜ੍ਹਾ ਥੋੜ੍ਹਾ ਆਪਣੇ ਆਪ ਹੀ ਗੋਲਡਨ ਬਰਾਊਨ ਹੋ ਜਾਣਾ, ਇਹ ਆਪਣੀ ਆਪਣੀ ਹੀਟ 'ਚ ਉਬਲੀ ਜਾਏਗਾ। ਹੁਣ ਇਹਨੂੰ ਬੰਦ ਕਰ ਦਿਓ ਔਰ ਜਦੋਂ ਤੁਸੀਂ ਠੰਡਾ ਹੋਏਗਾ ਨਾ, ਜਦੋਂ ਆਪਾਂ ਇਹਨੂੰ ਉਸ 'ਚ ਪਾਏਂਗੇ, ਆਪਣੇ ਫਾਈਨਲ ਪੋਟ 'ਚ ਪਾਏਂਗੇ, ਤੇ ਉਦੋਂ ਤੁਸੀਂ ਦੇਖ ਲੈਣਾ ਪੂਰਾ ਹਲਕਾ ਹਲਕਾ ਗੋਲਡਨ ਬਰਾਊਨ ਹੋਏਗਾ ਤੇ ਨਾਲ ਇਹ ਨੀਚੇ ਸੈਟਲ ਹੋ ਜਾਏਗਾ। ਫਿਰ ਤੁਹਾਨੂੰ ਛਾਨਣ ਦੀ ਵੀ ਲੋੜ ਨਹੀਂ ਹੈ, ਪਰ ਸਟਿਲ ਤੁਸੀਂ ਛਾਣ ਕੇ ਵੀ ਪਾ ਸਕਦੇ ਆ ਆਪਾਂ, ਹੈ ਨਾ। ਪਰ ਹੁਣ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜੇ, ਫਿਰ ਮੈਂ ਇਹਨੂੰ ਤੁਹਾਨੂੰ ਦਿਖਾਉਂਗੀ ਫਾਈਨਲ ਸਟੇਜ। ਹੁਣ ਬਿਲਕੁਲ ਇਹ ਰੈਡੀ ਹੋ ਚੁੱਕਿਆ ਹੈ। ਤਾਂ ਹੁਣ ਇਸ ਸਟੇਜ 'ਤੇ ਮੈਂ ਕਰ ਰਹੀ ਹਾਂ ਇਹਨੂੰ ਆਪਣੇ ਚੁੱਲ੍ਹੇ ਨੂੰ ਬੰਦ, ਕਿਉਂਕਿ ਇਹ ਦੇਖੋ ਐਨ ਗੋਲਡਨ ਹੋਣਾ ਸ਼ੁਰੂ ਹੋ ਜਾਣਾ। ਬਸ ਇਹ ਆਪਣੀ ਹੀਟ 'ਚ ਹੋਰ ਗੋਲਡਨ ਹੋਣਾ ਸ਼ੁਰੂ ਹੋ ਜਾਣਾ ਹੈ। ਚਲੋ ਜੀ, ਬੰਦ ਕਰ ਦਿਓ। ਇਹ ਦੇਖੋ, ਚੁੱਲ੍ਹਾ ਬੰਦ ਹੋਏ ਨਾ ਆਰਾਮ ਨਾਲ 5 ਮਿੰਟ ਤੋਂ ਵੀ ਜ਼ਿਆਦਾ ਹੋ ਚੁੱਕੇ ਹੈ, ਫਿਰ ਵੀ ਦੇਖੋ ਤੁਸੀਂ ਬਬਲਸ ਦੇਖ ਰਹੇ ਹੋ, ਕਿਉਂਕਿ ਆਪਣੇ ਆਪ ਆਪਣੀ ਹੀਟ 'ਚ ਹੀ ਦੇਖੋ ਬੋਇਲ ਹੋਈ ਜਾ ਰਿਹਾ। ਤੇ ਉਹ ਨੀਚੇ ਜਿਹੜਾ ਰੈਸੀਡਿਊ ਹੈ ਸੈਟਲ ਹੋ ਗਿਆ, ਤੇ ਉਹ ਹਲਕਾ ਹਲਕਾ ਉਹ ਵੀ ਜਿੰਨਾ ਕੁ ਬਰਾਊਨ ਸਾਨੂੰ ਚਾਹੀਦਾ ਹੈ, ਜਿਹੜਾ ਅਸੀਂ ਲੈਫਟ, ਜੇ ਅਸੀਂ ਜ਼ਿਆਦਾ ਬਰਾਊਨ ਕਰ ਲਿਆ, ਤੁਹਾਡਾ ਜਿਹੜਾ ਘਿਓ ਹੈ ਉਹ ਵੀ ਡਾਰਕ ਬਰਾਊਨ ਕਲਰ ਹੋ ਜਾਏਗਾ, ਤੇ ਜਿਹੜਾ ਰੈਸੀਡਿਊ ਹੈ ਆਪਾਂ ਉਹ ਵੀ ਯੂਜ਼ ਨਹੀਂ ਕਰ ਸਕਾਂਗੇ, ਉਹਦਾ ਕੋਈ ਫਾਇਦਾ ਨਹੀਂ, ਸਾਨੂੰ ਸੁੱਟਣਾ ਪਏਗਾ। ਤਾਂ ਆਪਾਂ ਨੇ ਉਹ ਵੀ ਯੂਜ਼ ਕਰਨਾ, ਕੋਈ ਚੀਜ਼ ਖਾਣ ਦੀ ਬਣਾ ਲਾਂਗੇ, ਹੈ ਨਾ। ਤੇ ਇਹ ਦੇਖੋ ਇੱਦਾਂ ਇਹਨੂੰ ਹੁਣ ਸੈੱਟ ਹੋ ਗਿਆ, ਪੂਰਾ ਨੀਚੇ ਸੈਟਲ ਚਲਾ ਗਿਆ ਤੇ ਬਬਲਸ ਬਣੀ ਜਾ ਰਹੇ ਇਹਦੇ। ਦੇਖੋ ਹਲਕੇ ਹਲਕੇ ਬਬਲਸ ਨਾਲ ਹੀ ਨਾ ਸਾਰਾ ਘਿਓ ਤਿਆਰ ਹੋ ਗਿਆ ਤੇ ਰੈਸੀਡਿਊ ਸਾਰਾ ਨੀਚੇ ਜਿਹੜਾ ਲੈਫਟ ਓਵਰ ਉਹ ਸੈਟਲ ਹੋ ਗਿਆ। ਤੇ ਜ਼ਿਆਦਾ ਬਰਾਊਨ ਨਹੀਂ ਕਰਨਾ ਆਪਾਂ ਨੇ, ਘਿਓ ਵੀ ਨਹੀਂ ਕਰਨਾ। ਇਸੀ ਸਟੇਜ 'ਤੇ ਆਪਾਂ ਨੇ ਬੰਦ ਕਰਨਾ ਚੁੱਲ੍ਹਾ। ਜਿਹੜਾ ਲੈਫਟ ਓਵਰ ਹੈ ਫਿਰ ਉਹਦਾ ਆਪਾਂ ਕੁਝ ਮਿੱਠਾ ਬਣਾ ਕੇ ਖਾਵਾਂਗੇ।
ਇਹ ਥੋੜ੍ਹਾ ਸਾ 1.5 ਕਿਲੋ ਤੋਂ ਥੋੜ੍ਹਾ ਜਿਹਾ ਘੱਟ ਬਣਿਆ, ਇੰਨਾ ਹੀ ਬਣਦਾ ਜਿਹੜੇ ਆਪਾਂ 1-1 ਪਾਊਂਡ ਦੇ ਲੈਂਦੇ, ਆਪਾਂ ਬਟਰ ਬਾਰਸ ਲੈਂਦੇ ਹਾਂ। ਅਤੇ ਹੁਣ ਦੇਖੋ ਜੀ, ਸਾਰਾ ਇਹ ਨੀਚੇ ਸੈਟਲ ਹੋਇਆ ਹੋਇਆ ਅਤੇ ਹੁਣ ਉੱਪਰ ਥੋੜ੍ਹਾ ਥੋੜ੍ਹਾ ਆਇਆ, ਪਰ ਫਿਰ ਵੀ ਮੈਂ ਛਾਨ ਕੇ ਪਾਉਂਗੀ। ਮੈਂ ਇਸੀ ਵਾਲੇ 'ਚ ਪਾ ਰਹੀ ਜਿਸ 'ਚ ਮੇਰਾ ਪਹਿਲਾਂ ਥੋੜ੍ਹਾ ਘਿਓ ਬਚਿਆ ਹੋਇਆ। ਮੈਂ ਕੀ ਕਰਦੀ, ਦੋ ਕੁ ਵਾਰ ਘਿਓ ਇਸ 'ਚ ਪਾਉਂਦੀ ਹਾਂ ਬਣਾ ਕੇ, ਥਰਡ ਟਾਈਮ ਫਿਰ ਮੈਂ ਸਾਰਾ ਆਪਣਾ ਪੋਟ ਵਾਸ਼ ਕਰਦੀ। ਤੀਜੀ ਵਾਰ ਮੈਂ ਹੁਣ ਜਾਏਗਾ ਇਹਦੇ ਅੰਦਰ, ਮੈਂ ਇੱਦਾਂ ਨਹੀਂ ਪਾਉਂਗੀ, ਫਿਰ ਮੈਂ ਆਪਣਾ ਪੋਟ ਪੂਰਾ ਵਾਸ਼ ਕਰਕੇ ਫਿਰ ਮੈਂ ਉਸ 'ਚ ਦੇਸੀ ਘਿਓ ਬਣਾਵਾਂਗੀ, ਕਿਉਂਕਿ ਇਹ 20 ਡੇਜ਼ ਪਹਿਲਾਂ ਮੈਂ ਦੇਸੀ ਘਿਓ ਬਣਾਇਆ ਸੀ ਅਤੇ ਉਸ 'ਚ ਪਾਇਆ, ਹੁਣ ਇਹ ਖਤਮ ਹੋ ਰਿਹਾ, ਮੈਂ ਇੱਕ ਵਾਰ ਫਿਰ ਇੱਦਾਂ ਹੀ ਪਾ ਲੈਣਾ ਇਸੀ ਪੋਟ 'ਚ। ਅਤੇ ਛਾਨ ਰਹੀ ਹਾਂ ਮੈਂ, ਛਾਨ ਕੇ ਹੁਣ ਇਹ ਦੇਖੋ, ਇਹਦੀ ਇੰਨੀ ਅੱਛੀ ਖੁਸ਼ਬੂ ਹੈ ਨਾ, ਬਹੁਤ ਅੱਛੀ ਖੁਸ਼ਬੂ। ਇਸ 'ਚ ਮੈਂ ਜਿਹੜਾ ਮਿੱਠਾ ਬਣਾਉਣਾ ਨਾ, ਓਨਾ ਹੀ ਬਣਾਉਣਾ ਬਸ, ਇੰਨੀ ਕੁ ਕੁਆਂਟਿਟੀ। ਕੋਈ ਇਹ ਨਹੀਂ ਕਿ ਆਪਾਂ ਨੇ ਇਕੱਲੇ ਪੂਰੀ ਬਣਾ ਦੇਣੀ ਆ ਖੂਬ ਸਾਰੀ, ਨਾ, ਫਿਰ ਉਹਦਾ ਸਵਾਦ ਹੀ ਨਹੀਂ ਆਉਣਾ। ਜਿੰਨਾ ਉਨਾ ਕਿ ਸਾਰੇ ਵੰਡ ਕੇ ਖਾ ਲਓ ਪੂਰੀ ਫੈਮਿਲੀ 'ਚ, ਥੋੜ੍ਹਾ ਬਣੇਗਾ ਪਰ ਵੰਡ ਕੇ ਖਾ ਲਓ। ਅਤੇ ਮੈਂ ਉਹਨੂੰ ਆਪਾਂ ਕਰਦੇ ਹਾਂ ਯੂਜ਼। ਇਹ ਦੇਖੋ ਕਿੰਨਾ ਸੋਹਣਾ ਸ਼ਕਲ ਹੈ, ਬਿਲਕੁਲ ਟਰਾਂਸਪੇਰੈਂਟ ਹੈਗਾ। ਮੈਂ ਆਪਣੀ ਸਪੂਨ ਨਾਲ ਦਿਖਾ ਦਿੰਦੀ ਹਾਂ ਜਾਂ ਕੜਛੀ ਨਾਲ। ਇਹ ਦੇਖੋ ਕਲਰ ਕਿੰਨਾ ਸੋਹਣਾ ਇਹਦਾ, ਹੈ ਨਾ? ਔਰ ਜਦੋਂ ਹਲਕਾ ਹਲਕਾ ਜੰਮ ਜਾਣਾ, ਫਿਰ ਆਪਣੇ ਆਪ ਦਾਣੇਦਾਰ ਬਣ ਜਾਣਾ ਇਹਨੇ। ਅਤੇ ਜਦੋਂ ਜੰਮ ਜਾਣਾ ਮੈਂ ਉਹ ਵੀ ਦਿਖਾ ਦਾਂਗੀ। ਚਲੋ ਫਾਈਨਲ ਤੁਹਾਨੂੰ ਸਟੇਜ ਜਦੋਂ ਜੰਮੇਗਾ। ਅਤੇ ਫਿਲਹਾਲ ਆਪਾਂ ਇਹਦੀ ਕਰਦੇ ਹਾਂ ਤਿਆਰੀ। ਮੈਂ ਇਸ 'ਚ ਪਾ ਰਹੀ ਹਾਂ 2 ਚਮਚ ਆਟਾ, 1 2 ਹੋਲ ਵੀਟ ਹੈ, ਬਿਲਕੁਲ ਜ਼ਿਆਦਾ ਨਹੀਂ ਪਾਉਣਾ। ਅਤੇ ਇਹਨੂੰ ਬਿਲਕੁਲ ਇੱਦਾਂ ਹੀ ਮੈਂ ਭੁੰਨਣਾ ਹੈ, ਹਲਕਾ ਹਲਕਾ, ਜਿਵੇਂ ਆਪਾਂ ਸੂਜੀ ਵਗੈਰਾ ਭੁੰਨਦੇ ਆ ਨਾ, ਬਿਨਾਂ ਆਇਲ ਜਾਂ ਘਿਓ ਪਾਏ, ਬਿਲਕੁਲ ਉਵੇਂ ਹਲਕਾ ਜਿਹਾ। ਅਤੇ ਇਹ ਨਾਲ ਮੈਂ ਪਾਣੀ ਹੈ, ਇਹ ਅਲਸੀ ਹੈ ਮੇਰੇ ਕੋਲ, ਗੋਲਡਨ ਅਲਸੀ, ਠੀਕ ਹੈ। ਇੱਕ ਦੋ ਕੁ ਤਰ੍ਹਾਂ ਦੀ ਅਲਸੀ ਆਉਂਦੀ, ਇੱਕ ਗੋਲਡਨ ਕਲਰ ਡਾਰਕ ਬਰਾਊਨ ਆਉਂਦੀ ਹੈ ਅਤੇ ਇੱਕ ਆਉਂਦੀ ਹੈ ਗੋਲਡਨ ਕਲਰ ਦੀ। ਇਹ ਗੋਲਡਨ ਵਾਲੀ ਹੈਗੀ ਹੈ ਅਤੇ ਤੁਸੀਂ ਜਿਹੜੀ ਮਰਜ਼ੀ ਲੈ ਲਓ, ਠੀਕ ਹੈ। ਇਹ ਵੀ ਮੈਂ ਭੁੰਨ ਕੇ ਇਹ ਪੀਸ ਕੇ ਰੱਖੀ ਹੋਈ ਹੈ। ਅਤੇ ਆਪਾਂ ਨੇ ਹੁਣ ਆਟਾ ਹਲਕਾ ਹਲਕਾ ਭੁੰਨ ਲੈਣਾ। ਛੋਟੀ ਇਲਾਇਚੀਆਂ ਇਹ ਵੀ ਆਪਾਂ ਰਗੜ ਦਿੰਦੇ ਹਾਂ, ਥੋੜ੍ਹੀ ਸੀ ਖੁਸ਼ਬੂ ਹੋ ਜਾਏਗੀ। ਇਹ ਦੇਖੋ ਜੀ, ਆਟਾ ਵੀ ਆਪਣਾ ਉੱਪਰ ਤੁਸੀਂ ਦੇਖ ਰਹੇ ਹੋਗੇ ਧੂੰਆਂ ਆ ਗਿਆ, ਰੋਸਟਿਡ ਪੂਰੀ ਖੁਸ਼ਬੂ ਆ ਰਹੀ ਹੈ। ਅਤੇ ਹੁਣ ਮੈਂ ਪਾ ਦੇਣੇ ਆ ਇਹ ਇੱਕ, ਇਹ ਵੀ 2 ਚਮਚ ਪੂਰੇ ਭਰ ਕੇ ਐਨ, ਥੋੜ੍ਹੇ ਜ਼ਿਆਦਾ ਘੱਟ ਵੀ ਹੋ ਜਾਣ, ਡਜ਼ਨਟ ਮੈਟਰ, ਵਧੀਆ ਚੀਜ਼ ਹੈ। ਬਸ ਹਲਕਾ ਜਿਹਾ ਇਹਨੂੰ ਕਰ ਲਓ ਮਿਕਸ। ਅਤੇ ਹੁਣ ਆ ਗਈ ਇਹਦੀ ਵਾਰੀ। ਇਹ ਦੇਖੋ, ਵੀ ਬਿਲਕੁਲ ਸਲੋ 'ਤੇ ਕਰ ਲਿਆ ਮੈਂ। ਹੁਣ ਸਭ ਤੋਂ ਪਹਿਲਾਂ ਮੈਂ ਇਸ 'ਚ ਮੈਂ ਸਾਰੇ ਪਾ ਦੇਣੀ ਹੈ ਸ਼ੱਕਰ। ਜਿਵੇਂ ਜਿੰਨਾ ਇਹ ਉਹ ਲਿੱਤਾ ਹੋਇਆ ਨਾ ਸਮਾਨ, ਉਨੀ ਮੈਂ ਸ਼ੱਕਰ ਪਾ ਰਹੀ ਹਾਂ, ਠੀਕ ਹੈ। ਗੁੜ ਵਾਲੀ ਸ਼ੱਕਰ, ਸੇਮ ਕੁਆਂਟਿਟੀ ਕਹਿ ਲਓ ਕਿ ਇਹ ਵਾਲੇ ਪੂਰੇ 4 ਚਮਚ ਹੈ ਭਰੇ ਹੋਏ ਸ਼ੱਕਰ ਦੇ, ਗੁੜ ਵਾਲੀ ਸ਼ੱਕਰ। ਅਤੇ ਬਿਲਕੁਲ ਸਲੋ ਹੈਗਾ, ਹੀਟ ਆਪਣੀ ਸਲੋ ਰੱਖਣੀ ਹੈ ਅਤੇ ਸ਼ੱਕਰ ਪਾ ਲਓ। ਬਹੁਤ ਸਵਾਦ ਲੱਗਦੇ ਹੈ ਇਹ।
ਤੇ ਸ਼ੱਕਰ ਪਾ ਕੇ ਨਾ ਥੋੜ੍ਹੀ ਸੀ ਮੈਂ ਪਾ ਦੇਣੀ ਨਾਲ। ਪਹਿਲਾਂ ਆਪਾਂ ਸੌਗੀਆਂ ਪਾ ਲਈਏ। ਇਹ ਲਓ, ਚਲੋ ਬਹੁਤ ਹੈ ਇੰਨੀ ਕੁ ਸੌਗੀਆਂ ਤੇ ਇਲਾਇਚੀ ਦੇ ਦਾਣੇ। ਚਲੋ ਜੀ, ਸਾਰਾ ਇਹ ਸਕ੍ਰੇਪ ਕਰ ਲਓ ਵਧੀਆ ਜਿਹਾ ਆਪਣੇ ਉਸੀ ਪਤੀਲੇ 'ਚ ਹੀ ਬਣਾਓ ਜਿਸ 'ਚ ਤੁਸੀਂ ਪੈਨ ਕੋਈ ਵੀ ਯੂਜ਼ ਕਰ ਰਹੇ ਹੋ ਨਾ, ਉਹੀ ਯੂਜ਼ ਕਰੋ ਤੁਸੀਂ। ਔਰ ਜਦੋਂ ਵੀ ਦੇਸੀ ਘਿਓ ਬਣਾਓ ਨਾ, ਬਸ ਐਂ ਕਰੋ, just you are celebrating something, it's a festival. ਮਜ਼ਾ ਬੜਾ ਆਉਂਦਾ ਜਦੋਂ ਤੁਸੀਂ ਘਰ ਬਣਾਉਂਦੇ ਹੋ। ਇਹ ਦੇਖੋ, ਤੇ ਨਾਲ ਲੱਗੇ ਹੁਣ ਮੈਂ ਪਾ ਦੇਣੇ ਨਟਸ। ਹੁਣ ਥੋੜ੍ਹਾ ਥੋੜ੍ਹਾ ਮੈਲਟ ਹੋਣਾ ਸ਼ੁਰੂ ਹੋ ਗਿਆ ਆਪਣਾ ਗੁੜ ਸ਼ੱਕਰ। ਇਹ ਦੇਖੋ, ਔਰ ਤੁਸੀਂ ਹੁਣ ਦੇਖੋ ਹੋਰ ਵੀ ਜਿੰਨਾ ਵੀ ਘਿਓ, ਇਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ ਨਾ, ਸਾਰਾ ਘਿਓ ਛੱਡਤਾ ਇਹਨੇ, ਐਨ ਕਿੰਨੀ ਸੋਹਣੀ ਸ਼ਕਲ ਹੋ ਰਹੀ ਹੈ। ਦੇਖੋ ਮੂੰਹ 'ਚ ਪਾਣੀ ਆ ਰਿਹਾ ਇਹਨੂੰ ਦੇਖ ਕੇ, ਸ਼ੱਕਰ ਪਿਘਲਦੀ ਨੂੰ। ਤੇ ਨਾਲ ਚਲੇਂਗੇ ਹੁਣ ਨਟਸ, ਤੇ ਹੁਣ ਜਾਏਗਾ ਆਪਣਾ ਇਹ ਸਮਾਨ। 2 ਚਮਚ ਮੈਂ ਭਰ ਕੇ ਪਾ ਰਹੀ ਹਾਂ ਕੋਕੋਨਟ ਪਾਊਡਰ ਆਪਣਾ। ਇਹ ਦੇਖੋ 2 ਚਮਚ, ਠੀਕ ਹੈ ਜੀ। ਤੇ ਇਹਨੂੰ ਹੁਣ ਕਰ ਦੋ ਵਧੀਆ ਜਿਹਾ ਮਿਕਸ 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 ਮਿਕਸ। ਇੰਨੀ ਕੁ ਗੱਲ ਹੈ। ਹੁਣ ਥੋੜ੍ਹੇ ਜਿਹੇ ਠੰਡੇ ਹੋ ਜਾਏ ਨਾ, ਇਹਦੀ ਛੋਟੇ ਛੋਟੇ ਲੱਡੂ ਬਣਾ ਲਓ, ਜੋ ਮਰਜ਼ੀ ਬਣਾ ਲਓ। ਜੇ ਤੁਸੀਂ ਇੱਦਾਂ ਵੀ ਨਹੀਂ ਖਾਣਾ, ਫਿਰ ਪਤਾ ਤੁਸੀਂ ਕੀ ਕਰ ਸਕਦੇ ਹੋ? ਇੱਕ ਇੱਕ ਚਮਚ ਦੇ ਕੋਈ ਵੀ ਤੁਸੀਂ ਦਾਲ ਸਬਜ਼ੀ ਬਣਾ ਰਹੇ ਹੋ ਨਾ, ਉਸ 'ਚ ਪਾ ਲਓ, ਪਾ ਕੇ ਰਜਾ ਲਓ ਤੁਸੀਂ, ਜਾਂ ਤੜਕੇ 'ਚ ਪਾ ਲਓ। ਦਾਲ ਦਾ ਤੜਕਾ ਬਣਾ ਰਹੇ ਹੋ ਨਾ, ਜਾਂ ਦਾਲ ਬੋਇਲ ਕਰ ਰਹੇ, ਨਾਲ ਲੱਗੇ ਉਹ ਇੱਕ ਇੱਕ ਚਮਚਾ ਪਾ ਕੇ ਬਣਾ ਲਓ। ਕੋਈ ਸਬਜ਼ੀ ਬਣਾ ਰਹੇ, ਉਸ 'ਚ ਯੂਜ਼ ਕਰ ਸਕਦੇ ਹੋ ਤੁਸੀਂ। ਪਰ ਇਹਨੂੰ ਸੁੱਟੋ ਨਾ, ਯੂਜ਼ ਕਰ ਲਓ। ਪਰ ਮੈਨੂੰ ਲੱਗਦਾ ਸਾਰੇ ਕੋਈ ਨਹੀਂ ਸੁੱਟਦਾ ਹੋਏਗਾ, ਹਰ ਕੋਈ ਯੂਜ਼ ਕਰਦਾ ਹੋਏਗਾ ਇਹਨੂੰ। ਦੇਖੋ ਰੈਡੀ ਹੋ ਗਿਆ, ਥੋੜ੍ਹਾ ਜਿਹਾ ਨਾ ਹੱਥ ਲਾਉਣ ਵਾਲਾ ਹੋ ਜਾਏ, ਫਿਰ ਮੈਂ ਇਹਦੇ ਛੋਟੇ ਛੋਟੇ ਨਾ ਲੱਡੂ ਬਣਾ ਲੈਣੇ ਆ। ਠੀਕ ਹੈ, ਹਾਲੇ ਬਹੁਤ ਗਰਮ ਹੈ। ਇਹ ਦੇਖੋ ਜੀ, ਆਪਣੀ ਪੂਰਾ ਜਿਹੜਾ ਰੈਸੀਡਿਊ ਸੀ, ਲੈਫਟ ਓਵਰ ਸੀਗਾ ਦੇਸੀ ਘਿਓ ਦਾ, ਆਪਾਂ ਨੇ ਪੂਰਾ ਯੂਜ਼ ਕਰ ਲਿਆ। ਤੇ ਤੁਸੀਂ ਸਬਜ਼ੀਆਂ 'ਚ ਵੀ ਪਾ ਸਕਦੇ ਹੋ, ਇੱਦਾਂ ਵੀ ਖਾ ਸਕਦੇ ਹੋ। ਜੇ ਉਹਦਾ ਪੂਰਾ ਸਵਾਦ ਲੈਣਾ ਤਾਂ ਦੇਖੋ ਇੰਨੀ ਕੁ ਕੁਆਂਟਿਟੀ ਬਣਦੀ ਹੈ। ਜੇ ਤੁਸੀਂ ਜ਼ਿਆਦਾ ਸਰ ਕੁਛ ਹੋਰ ਵਧੀਆ ਜੀ ਕੁਆਂਟਿਟੀ 'ਚ ਕੋਈ ਹੋਰ ਮਿੱਠਾ ਬਣਾ ਰਹੇ ਹੋ, ਪਿੰਨੀਆਂ ਬਣਾ ਰਹੇ ਹੋ, ਕੁਛ ਬਣਾ ਰਹੇ ਹੋ, ਤੁਸੀਂ ਉਸ 'ਚ ਵੀ ਪਾ ਸਕਦੇ ਹੋ, ਠੀਕ ਹੈ। ਪਰ ਇਹਦਾ ਪੂਰਾ ਸਵਾਦ ਆਉਂਦਾ, ਪਰ ਜਿੰਨੀ ਕੁ ਉਹ ਹੈਗੀ ਹੈ ਉਸੀ ਉਨੀ ਕੁ ਕੁਆਂਟਿਟੀ 'ਚ ਬਣਾ ਲਓ ਤਾਂ ਫਿਰ ਉਹਦਾ ਬਹੁਤ ਹੀ ਸਵਾਦ ਬਣਦੀ ਹੈ। ਪਿੰਨੀਆਂ ਕਹਿ ਲਓ, ਚਾਹੇ ਲੱਡੂ ਕਹਿ ਲਓ, ਜੋ ਵੀ ਤੁਸੀਂ ਬਣਾ ਰਹੇ ਹੈ ਨਾ। ਅਤੇ ਨਾਲ ਇਹ ਦੇਖੋ ਆਪਣਾ ਦੇਸੀ ਘਿਓ, ਇਹ ਦੇਖੋ ਕਿੰਨਾ ਵਧੀਆ ਲੱਗ ਰਿਹਾ ਔਰ ਇੰਨੀ ਅੱਛੀ ਮਹਿਕ ਆ ਰਹੀ ਹੈ ਪੂਰੀ ਰਸੋਈ 'ਚ, ਐਨ ਖੁਸ਼ਬੂਦਾਰ। ਅਤੇ ਬਸ ਹੁਣ ਮੇਰਾ ਜੀ ਕਰ ਰਿਹਾ ਮੈਂ ਇੱਕ ਖਾ ਕੇ ਦੇਖਾਂ।
ਵਾਹ! ਹਰ ਚੀਜ਼ ਸੈਲੀਬ੍ਰੇਟ ਕਰਕੇ ਬਣਾਓ, ਖੁਸ਼ੀ ਖੁਸ਼ੀ ਸੈਲੀਬ੍ਰੇਟ ਕਰਕੇ। ਮਜ਼ੇਦਾਰ ਬਣਿਆ। ਤੇ ਹੁਣ ਕੀ ਕਰਨਾ? Don't forget to like, subscribe and share.